ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਮੇਰੀ ਬਹੁਤ ਜ਼ਰੂਰੀ ਬੇਨਤੀ ਹੈ, ਇਹਨੂੰ ਬੇਨਤੀ ਵੀ ਸਮਝਿਓ ਤੇ ਕਬੂਲ ਵੀ ਕਰਿਓ, ਵੀਡੀਓ ਸ਼ੇਅਰ ਵੀ ਕਰਿਓ। ਇੱਕ ਜਿੰਨੇ ਵੀ ਆਪਣੇ Reddu Dairy farm ਤੇ ਕੋਈ ਵੀ ਬੰਦਾ ਮੱਝਾਂ ਲੈਣ ਆਉਂਦਾ ਹੈ, ਕੋਈ ਵੀ ਜ਼ਿਮੀਂਦਾਰ, ਘਰੇਲੂ ਕੋਈ ਵੀ ਬੰਦਾ ਲੈਣ ਆਉਂਦਾ ਹੈ, ਤੇ ਉਹ ਬਾਈ ਮੇਰੇ ਕੋਲੇ ਨਾ ਸਿੱਧੇ ਆਪ ਆ ਜਾਇਆ ਕਰੋ। ਜਿਹੜੇ ਕਈ ਵਾਰੀ ਤੁਸੀਂ ਆਪਦੇ ਨਾਲ ਬੰਦੇ ਲੈ ਕੇ ਆਉਂਦੇ ਹੋ ਵੀ ਯਾਰ ਆਪਾਂ ਨੂੰ ਜਾਂਚ ਘੱਟ ਹੈ, ਆਪਾਂ ਨੂੰ ਪਤਾ ਨਹੀਂ, ਆਪਾਂ ਬੰਦੇ ਨਾਲ ਲੈ ਚੱਲਦੇ ਹਾਂ, ਫਲਾਣੇ ਨੂੰ ਲੈ ਚੱਲਦੇ ਹਾਂ, ਕੋਈ ਆਪਦਾ ਆਂਢੀ ਗੁਆਂਢੀ ਰਿਸ਼ਤੇਦਾਰ। ਮੈਂ ਕਿਸੇ ਤੇ ਦੋਸ਼ ਨਹੀਂ ਲਾ ਰਿਹਾ, ਕਿਸੇ ਨੂੰ ਗਲਤ ਨਹੀਂ ਕਹਿ ਰਿਹਾ। ਮੇਰੇ ਨਾਲ ਜਿਹੜੇ ਆ ਕੇ ਮਤਲਬ ਕਹਿੰਦੇ ਨੇ, ਮੈਂ ਉਸ ਗੱਲ ਦਾ ਬਲੇਵ ਕਰ ਰਿਹਾ ਬਈ ਉਰੇ ਆ ਕੇ ਹੁਣ ਮੈਂਸ ਮਗਰ ਆਪਾਂ ਤਾਂ ਕਮਾਉਂਦੇ ਆ 5-7 ਹਜ਼ਾਰ ਰੁਪਈਆ ਜਾਇਜ਼ ਅਗਲੇ ਨੂੰ ਕਹਿ ਕੇ, 4000 ਨਾਲ ਵੀ ਦੇ ਦਿੰਦੇ ਆ, 3 ਨਾਲ ਵੀ, 5 ਨਾਲ ਵੀ, 7 ਨਾਲ ਵੀ। ਤੇ ਗੱਲ ਕੀ ਹੁੰਦੀ ਹੈ, ਜਦੋਂ ਕੋਈ ਬੰਦਾ ਮੈਂਸ ਲੈਣ ਆਉਂਦਾ, ਉਹਦੇ ਨਾਲ ਬੰਦੇ ਆਉਂਦੇ ਨੇ, ਉਹ ਸਾਈਡ ਤੇ ਬੁਲਾ ਕੇ ਇਹ ਕਹਿੰਦੇ ਨੇ ਬਈ 5-4 ਹਜ਼ਾਰ ਰੁਪਈਆ ਸਾਡਾ ਜ਼ਰੂਰ ਰੱਖੀਂ। ਤਾਂ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ, ਤੁਸੀਂ ਕਿਸੇ ਨਾਲ ਵੀ ਆਉਂਦੇ ਹੋ, ਇੱਕ ਤਾਂ ਬਾਈ ਮੈਨੂੰ ਆ ਕੇ ਕੋਈ ਕਮਿਸ਼ਨ ਬਾਰੇ ਨਾ ਕਿਹਾ ਕਰੋ, ਕਿਉਂਕਿ ਆਪਾਂ ਸਿੱਧਾ ਪਸ਼ੂ ਦਿੰਦੇ ਹਾਂ, ਸਿੱਧੀ ਆਪ ਲੈਂਦੇ ਹਾਂ। ਤੇ ਵਿੱਚ ਬਾਈ ਜੇ 5-7 ਹਜ਼ਾਰ ਮੈਂ ਕਮਾ ਲਿਆ, 5-7 ਹਜ਼ਾਰ, 5-4 ਹਜ਼ਾਰ ਸੋਨੂੰ ਦੇਤਾ, 2-3 ਹਜ਼ਾਰ, 3-4 ਹਜ਼ਾਰ ਅਗਲੇ ਨੂੰ ਕਿਰਾਇਆ ਪੈ ਗਿਆ, 15,000 ਚ ਮੈਂਸ ਠੁੱਕੀ ਤੇ 5-4 ਹਜ਼ਾਰ ਅਸੀਂ ਪਿੱਛੋਂ ਚੰਗੀ ਮੈਂਸ ਤੇ ਕਈ ਵਾਰ ਨਫਾ ਦੇ ਕੇ ਪਿੱਛੋਂ ਵੀ ਲੈਣੀ ਪੈਂਦੀ ਹੈ। ਤੇ 25-30 ਹਜ਼ਾਰ ਮੈਂਸ ਅੱਗੇ ਜਾ ਕੇ ਮਹਿੰਗੀ ਹੋ ਜਾਂਦੀ ਹੈ ਤੇ ਦੂਜਾ ਬੰਦਾ ਦੇਖਣ ਵਾਲਾ ਕਹਿੰਦਾ ਯਾਰ ਤੈਨੂੰ ਰੇਡੂ ਨੇ ਠੱਗ ਲਿਆ, ਹਨਾ। ਤਾਂ ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂਸ ਲੈਣੀ ਹੈ, ਝੋਟੀ ਲੈਣੀ ਹੈ, ਪਹਿਲੇ ਦੂਜੇ ਤੀਜੇ ਸੂਏ ਤੱਕ ਝੋਟੀਆਂ ਮਿਲਦੀਆਂ ਨੇ ਆਪਣੇ ਲਵੇ। ਤੇ ਜਦੋਂ ਆਪਾਂ ਝੋਟੀਆਂ ਲੈ ਕੇ ਆਉਂਦੇ ਹਾਂ, ਵੀਡੀਓ ਪਾਉਂਦੇ ਹਾਂ, ਹਰ ਟਾਈਮ ਆਪਣੇ ਕੋਲੇ ਮੱਝ ਨਹੀਂ ਹੁੰਦੀ। ਤੇ ਹੁਣ ਬਾਰਿਸ਼ ਕਰਕੇ ਕੰਮ ਰੋਕ ਰੱਖਿਆ। ਤੁਸੀਂ ਸਿੱਧੇ ਆਪ ਲੈਣ ਆ ਜਾਓ, ਤੁਹਾਡੇ ਤੋਂ 5 ਰੁਪਏ ਵੀ ਨਹੀਂ ਆਪਾਂ ਵੱਧ ਲੈਂਦੇ। ਇਹ ਪ੍ਰਮਾਤਮਾ ਜਾਣਦਾ ਜਾਂ ਥੱਲੇ ਇਸ ਧਰਤੀ ਤੇ ਖੜ੍ਹੇ ਹਾਂ ਆਪਾਂ ਜਾਣਦੇ ਹਾਂ। ਯਕੀਨ ਤਾਂ ਦੇਖੋ ਲੋਕਾਂ ਨੇ ਬਣਾਉਣਾ ਹੁੰਦਾ ਹੈ ਤੇ ਜਾਂ ਬੰਦੇ ਦੇ ਵਿਸ਼ਵਾਸ ਨੇ, ਬੰਦੇ ਦੇ ਮਨ ਨੇ ਬਣਾਉਣਾ ਹੁੰਦਾ ਹੈ। ਜੇ ਤੁਹਾਡਾ ਮਨ ਆਪਣੇ ਤੇ ਧਿਜਦਾ ਹੈ ਤਾਂ ਆਪਣੇ ਕੋਲੇ ਆਓ, ਨਹੀਂ ਆਪਾਂ ਕਿਸੇ ਨੂੰ ਵੀ ਧੱਕੇ ਨਾਲ ਮੈਂਸ ਨਹੀਂ ਦਿੰਦੇ ਬਾਈ। ਤੁਹਾਡੇ ਨਾਲ ਰੇਟ 5 ਰੁਪਈਆਂ ਦਾ ਵੀ ਹੇਰਾ ਫੇਰੀ ਨਹੀਂ ਹੋਊਗੀ। ਕੋਈ ਆਪਾਂ ਵੱਧ ਰੇਟ ਮੰਗ ਕੇ ਸੌਦਾ ਨਹੀਂ ਕਰਦੇ ਵੀ 20 ਵੱਧ ਮੰਗ ਲਿਆ, ਜਿੱਥੇ ਫਸ ਗਿਆ ਉੱਥੇ ਫਸਾ ਲਿਆ। ਸਿਰਫ ਆਪਦਾ ਨਫਾ ਕਹਿ ਕੇ ਲੈ ਲੈਣਾ। ਅਗਲੇ ਨੂੰ ਆਈ ਗਈ ਵੀ ਦੱਸ ਦੇਣਾ ਵੀ ਬਾਈ ਆਹ ਝੋਟੀ ਇੰਨੇ ਦੀ ਆਈ ਹੈ, ਖੁਸ਼ ਹੋ ਕੇ ਨਫਾ ਦੇ ਜਾ। ਕਈ ਵਾਰੀ ਤਾਂ ਇਹੋ ਜਿਹੇ ਬੰਦੇ ਆਉਂਦੇ ਨੇ, ਆਈ ਗਈ ਦੱਸ ਕੇ ਵੀ 500 ਰੁਪਈਆ ਦੇਣਗੇ। ਤੁਸੀਂ ਆਪ ਸਿਆਣੇ ਹੋ ਬਾਈ, 500 ਰੁਪਈਏ ਨਾਲ ਤਾਂ ਕੋਈ ਮੈਂਸ ਛੱਡੋ, ਕੋਈ ਸਾਈਕਲ ਦੀ ਟੂਪ ਵੀ ਨਹੀਂ ਦਿੰਦਾ ਦੋ ਘੜੀ, ਉਹ ਵੀ ਅੱਜ ਕੱਲ੍ਹ 250-300 ਦੀਆਂ ਹੋਈਆਂ ਖੜੀਆਂ ਨੇ। ਤੇ ਤੁਸੀਂ 500 ਰੁਪਏ ਨਾਲ ਆ ਕੇ ਜਿਹੜੀ ਮੈਂਸ ਕਹਿੰਦਾ, ਉਹਦੇ 'ਚ ਨਾਲੇ ਆਪਾਂ ਨੂੰ ਕੱਚਾ ਪੈਂਦਾ, ਨਾਲੇ ਫਿਰ ਅਗਲਾ ਰੁੱਸ ਕੇ ਜਾਂਦਾ। ਆਪਾਂ ਆਪਦਾ ਜੈਨੂਅਨ ਰੇਟ ਨਾਲ, ਜਾਇਜ਼ ਰੇਟ ਨਾਲ, ਮੇਰੀਆਂ ਝੋਟੀਆਂ ਪਹਿਲਾਂ ਹੀ 10-15 ਹਜ਼ਾਰ ਮੰਦੀਆਂ ਹੁੰਦੀਆਂ ਨੇ। ਕੱਦ ਦੇਖ ਲਓ ਹੁਣ, ਐਡੀਆਂ ਐਡੀਆਂ ਝੋਟੀਆਂ ਉੱਚੀਆਂ, ਆਹ ਹੱਡ ਦੇ ਕਿੱਥੇ ਪਿਆ, ਪਿੱਠ ਪੁੜੇ, ਨਵੀਂ ਝੋਟੀ ਆ, ਰਾਤ ਸੂਈ ਆ, ਲੇਵਾ ਅੱਧੀ ਖਾਲੀ ਕਰ ਰੱਖੀ ਆ, ਨਾਲੇ ਦੇਖ ਥਣ ਕਿੱਥੇ ਪਿਆ। ਇਹੋ ਜਿਹੀਆਂ ਝੋਟੀਆਂ ਲੈ ਕੇ ਆਨਾ ਬਾਈ ਮੈਂ ਵਧੀਆ ਦੁੱਧ ਵਾਲੀਆਂ, ਕਿੱਥੇ ਤੱਕ ਲੇਵਾ ਪਿਆ। ਤੇ ਮੈਸਰਖਾਨੇ ਝੋਟੀ ਜਾਊਗੀ।
ਤੇ ਹੁਣ ਇਹ ਡੰਗਰਾਂ ਦੇ ਬਈ ਭਾਅ ਤਾਂ ਲੱਗਦਾ ਹੈ, ਤੇ ਆਪਾਂ ਜਮੀ ਜਾਇਜ਼ ਕਮਾਈ ਨਾਲ ਦਿੰਦੇ ਆ। ਇਹ ਝੋਟੀ ਆਪਾਂ ਨੇ 5000 ਨਾਲ, 4500 ਨਾਲ ਦਿੱਤੀ ਹੈ ਤੇ ਸਾਰੀਆਂ ਝੋਟੀਆਂ ਆਪਾਂ 4-5 ਹਜ਼ਾਰ ਨਾਲ ਹੀ ਦਿੰਦੇ ਆ। ਤੁਸੀਂ ਆਪ ਸਿੱਧੇ ਆ ਕੇ ਜਿਵੇਂ ਮਰਜ਼ੀ ਝੋਟੀ ਲੈ ਸਕਦੇ ਹੋ, ਤੁਹਾਡੇ ਨਾਲ 1 ਰੁਪਈਏ ਦੀ ਵੀ ਹੇਰਾ ਫੇਰੀ ਨਹੀਂ ਹੋਊਗੀ। ਥਣ ਪਿੱਛੇ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ। ਆਨਲਾਈਨ ਮੰਗਾਣੀ ਹੈ, WhatsApp ਤੇ ਕਨੈਕਟ ਕਰ ਲਿਆ ਕਰੋ ਤੇ ਜਿਹੜੇ ਦਿਨ ਆਪਾਂ ਮਾਲ ਲੈ ਕੇ ਆਉਂਦੇ ਹਾਂ, ਉਸ ਦਿਨ ਦੀ ਵੀਡੀਓ ਪਾਉਂਦੇ ਹਾਂ। Reddu Dairy Farm page follow ਕਰਕੇ ਆਪਣੇ ਲਵੇ ਆ ਜਿਓ, WhatsApp ਤੇ ਮੈਸੇਜ ਕਰ ਦਿਓ, ਕਿਉਂਕਿ ਫੋਨ ਇੰਨੇ ਨਾ ਚੱਕਣ ਕਰਕੇ ਲੋਕ ਵਿੱਚ ਕਹਿ ਦਿੰਦੇ ਨੇ, ਬਾਈ ਤੂੰ ਫੋਨ ਨਹੀਂ ਚੱਕਦਾ। ਫੋਨ ਬਾਈ ਚੱਕੇ ਨਹੀਂ ਜਾਂਦੇ, ਫੋਨ ਆਉਂਦੇ ਨੇ ਨਜਾਇਜ਼। ਤੇ ਇਸ ਟਾਈਮ ਆਪਣੇ ਕੋਲੇ ਮਾਲ ਸਾਰਾ ਵਿਕਿਆ ਹੋਇਆ। 14 ਝੋਟੀਆਂ ਦੀਆਂ 14 ਚੋਂ 14 ਵਿਕ ਰਹੀਆਂ ਨੇ, ਇੱਕ ਝੋਟੀ ਰਹਿੰਦੀ ਹੈ ਸਿਰਫ 14-15 ਕਿਲੋ ਵਾਲੀ, 1,60,000 ਦੇ ਭਾਅ ਦੀ, ਤੇ ਬਾਕੀ ਸਾਰਾ ਮਾਲ ਵਿਕ ਗਿਆ। ਤੇ ਬਾਕੀ ਜੇ ਕਿਸੇ ਨੇ ਲੈਣਾ, ਨੰਬਰ ਆਪਣਾ 9876646843 WhatsApp number ਹੈ, 9501049852 ਆਪਣਾ ਕਾਲ ਨੰਬਰ ਹੈ। ਜਦੋਂ ਮਰਜ਼ੀ ਕਰੋ, ਮੈਸੇਜ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਮੈਂਸ ਲੈਣ ਸਿੱਧਾ 5-4 ਦਿਨਾਂ ਦੇ ਵਿੱਚ ਲੈ ਕੇ ਆਵਾਂਗੇ, ਉਦੋਂ ਬਾਅਦ ਲੈ ਸਕਦੇ ਹੋ। ਵੀਡੀਓ ਮੇਰੀ ਸ਼ੇਅਰ ਕਰ ਦਿਓ, ਚੰਗਾ ਲੱਗਿਆ ਅੱਗੇ ਕਰ ਦਿਓ, ਮਾੜਾ ਲੱਗਿਆ ਭਰਾਵੋ ਮੇਰਾ ਚੈਨਲ ਡਿਲੀਟ ਕਰ ਦਿਓ। ਜਿਨ੍ਹਾਂ ਤੋਂ ਮੈਂ ਚੁੱਭਦਾ, ਜਿਨ੍ਹਾਂ ਨੂੰ ਮੈਂ ਬੁਰਾ ਲੱਗਦਾ, ਜਿਨ੍ਹਾਂ ਨੂੰ ਮੈਂ ਮਾੜਾ ਲੱਗਦਾ, ਜਿਨ੍ਹਾਂ ਕਰਕੇ ਜਿਹੜੇ ਕਈ ਕਹਿੰਦੇ ਨੇ ਵੀ ਤੇਰੇ ਕਿਹੜੇ ਖੋਲੇ ਨੇ, ਲੋਕਾਂ ਨੂੰ ਤੂੰ ਠੱਗ ਰਿਹਾ, ਲੋਕਾਂ ਦੇ ਤੂੰ ਗਲ ਵੱਢ ਰਿਹਾ, ਉਹਨਾਂ ਤੋਂ ਬਾਈ ਆਪਾਂ ਗੁਰੇਜ਼ ਕਰਦੇ ਹਾਂ ਵੀ ਤੁਸੀਂ ਬਾਈ ਸਾਡਾ ਪੇਜ ਵੀ ਡਿਲੀਟ ਕਰੋ, ਸਾਨੂੰ ਦੇਖਣਾ ਬੰਦ ਕਰੋ। ਅਸੀਂ ਸੇਵਾ ਕਰਨ ਲੱਗੇ ਹੋਏ ਹਾਂ, ਆਪਦੀ ਰੋਟੀ ਸਾਡੀ ਵੀ ਚੱਲ ਰਹੀ ਹੈ, ਗੱਡੀ ਵਾਲੇ ਦੀ ਵੀ ਚੱਲ ਰਹੀ ਹੈ, ਗਾਹਾਂ ਸਾਡੇ ਤੋਂ ਲਿਜਾਣ ਵਾਲੇ ਦੀ ਵੀ ਚੱਲ ਰਹੀ ਹੈ, ਸਭ ਦੀ ਰੋਟੀ ਚੱਲ ਰਹੀ ਹੈ ਸਾਡੇ ਕਾਰਨ। ਤੇ ਬਾਕੀ ਆਪਾਂ ਤਾਂ ਕੌਣ ਆ ਚਲਾਉਣ ਵਾਲਾ, ਪਰਮਾਤਮਾ ਹੈ। ਲੋਕਾਂ ਦੇ ਫਾਰਮ ਚੱਲ ਰਹੇ ਨੇ, ਲੋਕ ਜਿਹੜੇ ਨਵੇਂ ਮੁੰਡੇ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਲਗਾਤਾਰ ਕੰਮ ਵੱਧ ਰਿਹਾ ਹੈ ਤੇ ਉਹਨਾਂ ਨੂੰ ਵਾਧਾ ਵੀ ਹੋ ਰਿਹਾ ਹੈ ਤੇ ਉਹਨਾਂ ਦੇ ਪਰਿਵਾਰ ਵੀ ਖੁਸ਼ ਹੋ ਰਹੇ ਨੇ। ਇਹਦੇ ਕਰਕੇ ਆਪਾਂ ਇਹ ਕੰਮ ਕਰਨ ਲੱਗੇ ਹੋਏ ਹਾਂ। ਕੋਈ ਵਪਾਰ ਦਾ ਆਪਾਂ ਨੂੰ ਸ਼ੌਂਕ ਨਹੀਂ, ਕੋਈ ਵਪਾਰ ਲਿਆ ਕੇ ਆਪਾਂ ਨੇ ਆਪਦਾ ਘਰ ਭਰਨ ਵਾਲਾ ਕੰਮ ਨਹੀਂ ਕਰਿਆ ਹੋਇਆ। ਸਿਰਫ ਇੱਕ ਨਵੇਂ ਮੁੰਡਿਆਂ ਦੇ ਨਾਲ ਜੋੜਨ ਵਾਸਤੇ ਇਸ ਕੰਮ ਨੂੰ ਆਪਾਂ ਮੱਝਾਂ ਲੈ ਕੇ ਆਉਂਦੇ ਹਾਂ ਹਰਿਆਣੇ ਦੀਆਂ, ਤੇ ਤਾਂ ਆਪਾਂ ਮੱਝਾਂ ਵੇਚਦੇ ਹਾਂ। ਚੰਗਾ ਲੱਗਿਆ ਤਾਂ ਜੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ। ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।